ਦੋਸਤੋ, ਸਿਆਣੇ ਕਹਿੰਦੇ ਹਨ ਕਿ ਸਾਡੀ ਜ਼ਿੰਦਗੀ ਇੱਕ ਰੁਝੇਵਿਆਂ ਭਰੀ ਜ਼ਿੰਦਗੀ ਹੈ, ਜਿਸ ਵਿੱਚ ਸੁੱਖ ਅਤੇ ਦੁੱਖ ਦੋਨੋਂ ਹੀ ਮਿਲਦੇ ਹਨ, ਪਰ ਸਾਨੂੰ ਦੁੱਖ ਜ਼ਿਆਦਾ ਅਤੇ ਸੁੱਖ ਨਾ ਮਾਤਰ ਹੀ ਮਿਲਦੇ ਹਨ, ਕਿਉਂਕਿ ਸਾਨੂੰ ਧੀਆਂ ਪੁੱਤਾਂ ਦੇ ਦੁੱਖ, ਸਾਨੂੰ ਭੈਣ ਭਰਾਵਾਂ ਦੇ ਦੁੱਖ ਅਤੇ ਜੇ ਇਹ ਵੀ ਸਾਨੂੰ ਇਹਨਾਂ ਤੋਂ ਵੀ ਅਸੀਂ ਠੀਕ ਹਾਂ ਤਾਂ ਪਰ ਸਾਨੂੰ ਬਿਮਾਰੀਆਂ ਨੇ ਬੁਰੀ ਤਰ੍ਹਾਂ ਘੇਰਿਆ ਹੋਇਆ ਹੈ। ਦੋਸਤੋ, ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਪ੍ਰਾਪਤ ਕਰੀਏ, ਖੁਸ਼ਹਾਲ ਜ਼ਿੰਦਗੀ ਦੇ ਵਿੱਚ ਨਾ ਕੋਈ ਚਿੰਤਾ ਹੁੰਦੀ ਹੈ, ਨਾ ਕੋਈ ਅਮੀਰ ਬਣਨ ਦਾ ਸੁਪਨਾ ਹੁੰਦਾ ਹੈ ਅਤੇ ਨਾ ਕੋਈ ਧਨ ਜੋੜਨ ਵਿੱਚ ਜ਼ਿਆਦਾ ਬੰਦੇ ਨੂੰ ਇੰਟਰਸਟ ਹੁੰਦਾ ਹੈ। ਆਪਣੇ ਸੁਪਨੇ ਸਾਕਾਰ ਕਰਨ ਲਈ ਸਾਧਨ ਅਤੇ ਵਿਹਲ ਜ਼ਰੂਰੀ ਹਨ ਅਤੇ ਆਪਣਾ ਮਨਪਸੰਦ ਸਮਾਜ ਉਪਯੋਗੀ ਕੰਮ, ਚੰਗੀ ਸਿਹਤ, ਨਿੱਤ ਵਿਕਸਿਤ ਹੁੰਦੀ ਅਕਲ, ਲੋੜੀਂਦਾ ਸੋਹਣਾ ਘਰ ਅਤੇ ਪਿਆਰਾ ਅਤੇ ਸੁਖੀ ਪਰਿਵਾਰ ਅਤੇ ਆਪਣਾ ਆਲਾ ਦੁਆਲਾ ਖੁਸ਼ਹਾਲ ਚਾਹੀਦਾ ਹੈ। ਸੱਚੀ ਖੁਸ਼ਹਾਲੀ ਮਾਣਦਾ ਮਨੁੱਖ ਹੀ ਆਪਣੀਆਂ ਉੱਤਮ ਸੇਵਾਵਾਂ ਨੂੰ ਦੁਨੀਆ ਨੂੰ ਇੱਕ ਚੰਗੀ ਸੇਧ ਦੇ ਸਕਦਾ ਹੈ। ਓਕੇ।